ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, delhi ਦੀਆਂ ਚੋਣਾਂ ਦੇ ਨਤੀਜੇ ਤਾਂ ਕੱਲ੍ਹ ਆਉਣੇ ਆ, ਪਰ ਅੱਜ ਇੱਕ ਵੱਡਾ ਧਮਾਕਾ ਹੋਇਆ delhi ਦੇ ਵਿੱਚ। ਧਮਾਕਾ ਇਹ ਹੋਇਆ ਕਿ ਅਰਵਿੰਦ kejariwal ਕਹਿ ਰਹੇ ਆ ਕਿ ਉਹਨਾਂ ਦੇ ਕੁਝ ਉਮੀਦਵਾਰਾਂ ਨੂੰ ਆਪਰੇਸ਼ਨ ਲੋਟਸ ਦੇ ਤਹਿਤ ਫੋਨ ਕੀਤੇ ਜਾ ਰਹੇ ਆ। ਹੁਣ ਆਪਰੇਸ਼ਨ ਲੋਟਸ ਕੀ ਹੈ ਇਹ ਤੁਸੀਂ ਵੀ ਬਿਹਤਰ ਜਾਣਦੇ ਹੋ, ਪਰ ਅਗਰ ਐਗਜ਼ਿਟ ਪੋਲ ਬਿਲਕੁਲ ਸਹੀ ਹੈ ਤਾਂ ਫਿਰ ਅਜਿਹਾ ਕਿਉਂ ਹੋ ਰਿਹਾ? ਦੂਜਾ ਬੜਾ ਅਹਿਮ ਸਵਾਲ, 11 ਫਰਵਰੀ ਨੂੰ ਵਰਕਿੰਗ ਕਮੇਟੀ ਜਿਹੜੀ ਅਕਾਲੀ ਦਲ ਦੀ ਹੈ ਉਹਨਾਂ ਨੇ ਇੱਕ meeting ਸੱਦੀ ਹੈ ਜਿਹਦੇ ਵਿੱਚ ਬਾਗੀ ਆਗੂ ਜਿਹੜੇ ਆ, ਜਿਹੜੇ ਸੁਧਾਰ ਲਹਿਰ ਵਾਲੇ ਆ, ਉਹਨਾਂ ਨੇ ਇਕੱਠੇ ਹੋਣਾ ਬਹਾਦਰਗੜ੍ਹ ਪਟਿਆਲੇ ਦੇ ਵਿੱਚ ਤੇ ਉਹਨਾਂ ਨੇ ਮਿਲਣਾ ਹਰਜਿੰਦਰ ਸਿੰਘ ਧਾਮੀ ਨੂੰ ਤੇ ਉੱਥੇ ਮੌਜੂਦ ਹੋਣਗੇ ਬਲਵਿੰਦਰ ਸਿੰਘ ਭੂੰਦੜ। ਇਹ ਤੋਂ ਪਹਿਲਾਂ ਵੀ ਇੱਕ meeting 2 ਫਰਵਰੀ ਨੂੰ ਹੋ ਚੁੱਕੀ ਹੈ। ਤੇ dalla ਸਾਹਿਬ, ਖਬਰ ਇਹ ਹੈ ਵੀ 11 ਦੀ meeting ਤੋਂ ਪਹਿਲਾਂ 10 ਤਰੀਕ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਹੋ ਸਕਦਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਪੂਰਨ ਤੌਰ ਦੇ ਉੱਤੇ ਜਿਹੜਾ ਉਹ ਘਰ ਤੋਰ ਦਿੱਤਾ ਜਾਵੇ। ਤੇ ਤੀਜਾ ਬੜਾ ਅਹਿਮ ਸਵਾਲ ਉਹ ਇਹ ਹੈ ਵੀ punjab ਸਰਕਾਰ ਨੇ ਜਿਹੜੇ ਠੱਗ ਟਰੈਵਲ ਏਜੰਟਸ ਹੈ ਉਹਨਾਂ ਦੇ ਖਿਲਾਫ ਕਮਰ ਕੱਸ ਲਈ ਹੈ। ਅਮਰੀਕਾ ਤੋਂ ਜਿਹੜੇ ਠੱਗੀ ਦਾ ਸ਼ਿਕਾਰ ਹੋ ਕੇ ਨੌਜਵਾਨ ਵਾਪਸ ਆਏ ਆ, ਭਾਰਤ ਡਿਪੋਰਟ ਹੋਏ ਆ, ਉਹਨਾਂ ਠੱਗ ਏਜੰਟਾਂ ਦੇ ਖਿਲਾਫ punjab ਸਰਕਾਰ ਨੇ ਪਰਚੇ ਜਿਹੜੇ ਆ ਉਹ ਦੇਣੇ ਸ਼ੁਰੂ ਕਰ ਦਿੱਤੇ ਆ, ਤਾਂ ਜੋ ਜਿਹੜਾ ਲੱਖਾਂ ਕਰੋੜਾਂ ਰੁਪਈਆ ਇਹਨਾਂ ਨੌਜਵਾਨਾਂ ਦਾ ਠੱਗਿਆ ਗਿਆ ਵੀ ਕੋਈ ਨਾ ਕੁਝ ਰਿਕਵਰੀ ਕਰਾ ਕੇ ਇਹਨਾਂ ਨੂੰ ਦਵਾਇਆ ਜਾਏ। ਸੋ ਸ਼ੁਰੂ ਕਰਦੇ ਹਾਂ dalla ਸਾਹਿਬ ਆਪਾਂ delhi ਚੋਣਾਂ ਤੋਂ ਵੀ ਅਜਿਹਾ ਕੀ ਵਾਪਰ ਗਿਆ ਇੱਕੋ ਰਾਤ ਦੇ ਵਿੱਚ, ਕੁਝ ਘੰਟੇ ਹੀ ਬਾਕੀ ਹੈ ਕਿ ਹਾਰਸ ਟ੍ਰੇਡਿੰਗ ਸ਼ੁਰੂ ਹੋ ਗਈ ਹੈ।
ਦੇਖੋ, ਅਰਵਿੰਦ kejariwal ਉਹਨਾਂ ਦਾ ਇਲਜ਼ਾਮ ਹੈ, ਉਹਨਾਂ ਦਾ ਟਵੀਟ ਮੈਂ ਪੜ੍ਹਿਆ ਹੈ। ਉਹ ਟਵੀਟ ਕਰਕੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ 16 MLAs ਨੇ ਜਿਹੜੇ ਉਹਨਾਂ ਨੂੰ ਫੋਨ ਆਏ ਨੇ ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਪਾਰਟੀ ਚ ਆ ਜਾਓ ਔਰ ਤੁਹਾਨੂੰ 15-15 ਕਰੋੜ ਦੇਵਾਂਗੇ। ਅਰਵਿੰਦ kejariwal ਨੇ ਸਿੱਧੇ ਤੌਰ ਤੇ bjp ਦਾ ਨਾਮ ਨਹੀਂ ਲਿਆ, ਪਰ ਉਹਨਾਂ ਨੇ ਇਸ਼ਾਰਾ ਜਿਹੜਾ bjp ਵੱਲ ਕੀਤਾ। ਹੁਣ ਸੰਦੀਪ ਜੀ, ਪਹਿਲਾਂ ਤਾਂ ਗੱਲ ਇਹ ਹੈ ਕਿ delhi ਦੇ ਵਿੱਚ aam aadmi party ਮੇਰੇ ਮੁਤਾਬਕ, ਮੇਰੇ ਅਨੁਮਾਨਾਂ ਮੁਤਾਬਕ aam aadmi party ਸੱਤਾ 'ਚ ਵਾਪਸੀ ਕਰ ਰਹੀ ਹੈ। aam aadmi party ਨੂੰ ਬਹੁਮਤ ਮਿਲੇਗਾ, ਜਿਹੜਾ ਅਨੁਮਾਨਿਤ ਸਰਵੇਖਣ ਹੈ, ਜਿਹੜਾ ਸਾਡਾ ਇਹ ਜ਼ੁਬਾਨੀ ਤੇ ਅਨੁਮਾਨਿਤ ਸਰਵੇਖਣ ਹੈ, ਅਸੀਂ ਕੋਈ ਅੰਕੜੇ ਨਹੀਂ ਇਕੱਠੇ ਕੀਤੇ ਜ਼ਮੀਨ ਤੇ। ਹਾਂ, ਅਸੀਂ ਵੱਖ-ਵੱਖ ਬੁੱਧੀਜੀਵੀਆਂ, ਵੱਖ-ਵੱਖ ਜਿਹੜੇ ਪੱਤਰਕਾਰ ਨੇ ਸਿਆਣੇ, ਉਹਨਾਂ ਦੇ ਓਪੀਨੀਅਨ ਦੇ ਬੇਸ ਦੇ ਉੱਤੇ ਇਹ ਨਤੀਜਾ ਕੱਢਿਆ। ਕੁਝ ਲੋਕਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਟੈਲੀਫੋਨਿਕ, ਉਹਦੇ ਆਧਾਰ ਤੇ ਇਹ ਨਤੀਜਾ ਨਿਕਲਿਆ ਕਿ ਸਰਕਾਰ aam aadmi party ਦੀ ਵਾਪਸ ਆ ਰਹੀ ਹੈ, ਕਿਉਂਕਿ ਜਿਹੜੇ ਲੋਕ ਮਨ ਨੇ ਨਾ, ਜਿਹੜੇ ਲੋਕ ਮਨ ਨੇ, ਉਹ ਸਰਕਾਰੀ ਸਹੂਲਤਾਂ ਨੂੰ ਹਮੇਸ਼ਾ ਇੱਜ਼ਤ ਦਿੰਦੇ ਨੇ ਔਰ ਵੱਡੇ ਪੱਧਰ ਤੇ ਦਿੱਲੀ ਦੇ ਵਿੱਚ ਮੁਫਤ ਬਿਜਲੀ ਵੀ ਮਿਲ ਰਹੀ ਹੈ, ਮਹਿਲਾਵਾਂ ਨੂੰ ਬੱਸਾਂ ਦੇ ਵਿੱਚ ਮੁਫਤ ਸਫ਼ਰ ਮਿਲ ਰਿਹਾ ਹੈ ਜਿਵੇਂ ਪੰਜਾਬ 'ਚ ਮਿਲ ਰਿਹਾ ਹੈ, ਔਰ ਹਸਪਤਾਲਾਂ ਦੇ ਵਿੱਚ ਇਲਾਜ ਦੀ ਸਹੂਲਤ ਮਿਲ ਰਹੀ ਹੈ। ਔਰ bjp ਵਾਲੇ ਲਗਾਤਾਰ ਕਹਿੰਦੇ ਰਹੇ ਪਹਿਲਾਂ ਕਿ ਫ੍ਰੀ ਦੀਆਂ ਰਿਉੜੀਆਂ, ਤੇ ਹੁਣ ਉਹ ਕਹਿੰਦੇ ਚੋਣਾਂ ਤੋਂ ਪਹਿਲਾਂ ਕਿ ਅਸੀਂ ਜਿਹੜੀਆਂ ਜਨਹਿਤ ਦੀਆਂ ਯੋਜਨਾਵਾਂ ਨੇ ਉਹ ਅਸੀਂ ਲਾਗੂ ਰੱਖਾਂਗੇ। ਮਤਲਬ ਪਹਿਲਾਂ ਜਿਹੜੀਆਂ ਚੀਜ਼ਾਂ ਨੂੰ ਕਹਿੰਦੇ ਸੀ ਫ੍ਰੀ ਦੀਆਂ ਰਿਉੜੀਆਂ, ਹੁਣ ਉਹ ਕਹਿ ਰਹੇ ਨੇ ਜਨਹਿਤ ਯੋਜਨਾਵਾਂ। ਇਹਦਾ ਮਤਲਬ ਹੈ ਜਿਹੜੇ ਲੋਕ ਨੇ ਨਾ ਬੜੇ ਸਿਆਣੇ ਨੇ। ਜਦੋਂ bjp ਦੇ ਲੋਕ ਇਹ ਕਹਿੰਦੇ ਸੀ ਕਿ ਅਰਵਿੰਦ kejariwal ਦੀ ਸਰਕਾਰ ਫ੍ਰੀ ਦੀਆਂ ਰਿਉੜੀਆਂ ਵੰਡ ਰਹੀ ਹੈ, ਉਹਨਾਂ ਲੋਕਾਂ ਦੇ ਮਨ 'ਚ bjp ਦੇ ਪ੍ਰਤੀ ਨਾਰਾਜ਼ਗੀ ਉਦੋਂ ਹੀ ਪੈਦਾ ਹੋ ਗਈ ਸੀ। ਉਹ ਸਰਕਾਰੀ ਯੋਜਨਾਵਾਂ ਦੇ ਤਹਿਤ kejariwal ਲੋਕਾਂ ਨੂੰ ਸਹੂਲਤਾਂ ਦੇ ਰਿਹਾ, ਜਿਵੇਂ bjp ਮੱਧ ਪ੍ਰਦੇਸ਼ 'ਚ ਦੇ ਰਹੀ ਹੈ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi 80 ਕਰੋੜ ਲੋਕਾਂ ਦੇ ਖਾਤਿਆਂ 'ਚ ਅਨਾਜ ਪਾਉਣ ਦੀ ਗੱਲ ਕਰਦੇ ਨੇ, ਉੱਥੇ ਕਹਿਣ ਪ੍ਰਧਾਨ ਮੰਤਰੀ ਨਰਿੰਦਰ modi ਕਿ ਮੈਂ ਫ੍ਰੀ ਦੀ ਰਿਉੜੀ ਦੇ ਰਿਹਾ।
ਜੀ
ਉਹ ਸਾਰੇ ਲੋਕ ਨੇ ਸਾਡੇ ਦੇਸ਼ ਵਾਸੀ ਨੇ। ਸਰਕਾਰ ਇਸੇ ਕਰਕੇ ਚੁਣੀ ਜਾਂਦੀ ਹੈ ਕਿ ਦੁੱਖ ਸੁੱਖ 'ਚ ਗਰੀਬਾਂ ਦੇ ਨਾਲ ਸਰਕਾਰ ਖੜੇ। ਇਸ ਕਰਕੇ ਅਰਵਿੰਦ kejariwal ਮੈਨੂੰ ਲੱਗਦਾ ਹੈ ਨਵੇਂ ਸਿਰੇ ਤੋਂ ਬਹੁਮਤ ਹਾਸਲ ਕਰਨਗੇ ਔਰ ਇਸ ਕਰਕੇ ਚਿੰਤਾ ਜ਼ਰੂਰ ਹੈ bjp ਨੂੰ। ਹੁਣ ਅਰਵਿੰਦ kejariwal ਦਾ ਦਾਅਵਾ ਹੈ ਕਿ bjp ਹੀ ਸਾਡੇ MLA ਨੂੰ ਸੰਪਰਕ ਕਰ ਰਹੀ ਹੈ, ਬਿਨਾਂ ਨਾਂ ਲਏ ਕਹਿ ਰਹੇ ਹੈ ਸਾਡੇ MLA ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਸਮੇਂ-ਸਮੇਂ ਤੇ ਦੂਸਰੇ ਸੂਬਿਆਂ 'ਚ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਨੂੰ ਤੋੜਦੀਆਂ ਨੇ।
ਹੂੰ ਹੂੰ
ਜਦੋਂ ਕੇਂਦਰ 'ਚ congress ਦੀ ਸਰਕਾਰ ਸੀ, ਉਹਨਾਂ ਤੇ ਵੀ ਇਹ ਇਲਜ਼ਾਮ ਲੱਗਦੇ ਰਹੇ ਨੇ, bjp ਦੇ ਰਾਜ 'ਚ ਵੀ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਸਰਕਾਰਾਂ, ਜਿਵੇਂ ਕਈ ਵਾਰੀ ਅਸੀਂ ਪਿਛਲੇ ਸਮਿਆਂ 'ਚ ਦੇਖਿਆ ਗੋਆ 'ਚ ਉੱਥੇ ਸਰਕਾਰ ਟੁੱਟ ਗਈ, ਹਿਮਾਚਲ ਪ੍ਰਦੇਸ਼ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਟੁੱਟਦੇ ਟੁੱਟਦੇ ਬਚੀ ਹੈ।
ਬਿਲਕੁਲ ਜੀ,
ਇੱਕ ਵਾਰ ਤੁਹਾਨੂੰ ਯਾਦ ਹੋਣਾ, bjp ਵਾਲਿਆਂ ਨੇ ਐਡੀ ਕਾਹਲੀ ਕੀਤੀ ਕਿ 5:30 ਵਜੇ ਹੀ ਸ਼ਿਵ ਸੈਨਾ ਤੇ bjp ਗਠਬੰਧਨ 'ਚ 5:30 ਵਜੇ ਹੀ ਸਵੇਰੇ ਸਹੁੰ ਚੁਕਾਤੀ ਸੀ, ਪਰ
ਬਿਲਕੁਲ ਜੀ, ਆ ਹੁਣੇ ਅੱਜ ਬਿਲਕੁਲ
ਬਾਅਦ ਦੇ ਵਿੱਚ ਉਹ ਮੁੱਖ ਮੰਤਰੀ ਨਹੀਂ ਬਣੇ। ਸੋ ਸਵੇਰੇ 5:30 ਵਜੇ ਹਜੇ ਤਾਂ ਉੱਥੋਂ ਦੇ ਗਵਰਨਰ ਸਾਹਿਬ ਉੱਠ ਕੇ ਨਹਾਤੇ ਧੋਤੇ ਵੀ ਨਹੀਂ ਹੋਣੇ ਤੇ ਇਹਨਾਂ ਨੇ ਸਹੁੰ ਵੀ ਚੁਕਾਤੀ ਗਵਰਨਰ ਸਾਹਿਬ ਨੇ। ਇਸ ਕਰਕੇ ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, bjp ਦਾ ਨਿਸ਼ਾਨਾ ਹੈ ਕਿ ਸਾਡੀ ਸਰਕਾਰ ਦਿੱਲੀ 'ਚ ਬਣੇ, ਕਿਉਂਕਿ ਦਿੱਲੀ 'ਚ bjp 3 ਵਾਰ ਵਿਧਾਨ ਸਭਾ ਚੋਣਾਂ ਸਿੱਧੇ ਤੌਰ ਤੇ ਹਾਰੀ।
ਜੀ।
ਪਹਿਲਾਂ ਬੀਬੀ ਸ਼ੀਲਾ ਦੀਕਸ਼ਿਤ ਨੇ 15 ਸਾਲ ਪੈਰ ਨਹੀਂ ਲੱਗਣ ਦਿੱਤੇ, 10-12 ਸਾਲ ਅਰਵਿੰਦ kejariwal ਨੇ ਪੈਰ ਨਹੀਂ ਲੱਗਣ ਦਿੱਤੇ, 27 ਸਾਲ ਹੋ ਗਏ ਭਾਰਤੀ ਜਨਤਾ ਪਾਰਟੀ ਦਿੱਲੀ 'ਚ ਸਰਕਾਰ ਹੀ ਨਹੀਂ ਬਣਾ ਸਕੀ। ਦੇਸ਼ ਦੇ ਵਿੱਚ ਇਹ bjp ਦੇ ਲੀਡਰ ਦਾਅਵਾ ਕਰਦੇ ਨੇ modi ਹੈ ਤਾਂ ਮੁਮਕਿਨ ਹੈ। ਸੋ modi ਹੈ ਤਾਂ ਮੁਮਕਿਨ ਹੈ, 12 ਸਾਲ ਅਰਵਿੰਦ kejariwal ਨੇ ਨਰਿੰਦਰ modi ਨੂੰ ਵੀ ਦਿੱਲੀ 'ਚ ਜਿੱਤਣ ਨਹੀਂ ਦਿੱਤਾ।
ਔਰ ਇਸ ਵਾਰ ਹਾਂ, ਇਹ ਗੱਲ ਠੀਕ ਹੈ ਕਿ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ ਸੰਦੀਪ ਜੀ, ਤੇ 7 ਸੀਟਾਂ bjp ਨੇ ਜਿੱਤੀਆਂ ਨੇ ਪਿਛਲੀ 3 ਵਾਰ ਤੋਂ, ਲੇਕਿਨ ਵਿਧਾਨ ਸਭਾ ਦੇ ਵਿੱਚ ਲੋਕ ਇਹ ਦੇਖਦੇ ਨੇ ਵੀ ਸਾਡਾ ਮੁੱਖ ਮੰਤਰੀ ਕੌਣ ਹੈ।
ਜੀ
ਹੁਣ bjp ਕੋਲੇ ਮੁੱਖ ਮੰਤਰੀ ਦਾ ਚਿਹਰਾ ਨਹੀਂ, congress ਕੋਲੇ ਮੁੱਖ ਮੰਤਰੀ ਦਾ ਚਿਹਰਾ ਨਹੀਂ, ਸਿਰਫ ਅਰਵਿੰਦ kejariwal ਹੈ ਜਿਹੜੇ ਪਹਿਲਾਂ ਹੀ ਘੋਸ਼ਿਤ ਨੇ ਕਿ ਇਹ ਮੁੱਖ ਮੰਤਰੀ ਬਣਨਗੇ। ਇਸ ਕਰਕੇ ਅਰਵਿੰਦ kejariwal ਦਾ ਪਲੜਾ ਭਾਰੀ ਹੈ। ਔਰ ਜਿਹੜੀ ਗੱਲ ਕੀਤੀ ਅਰਵਿੰਦ kejariwal ਨੇ ਕਿ 15-15 ਕਰੋੜ ਦੇਣ ਦੀ ਆਫਰ ਹੈ, ਮੰਤਰੀ ਬਣਾਉਣ ਦੀ ਆਫਰ ਹੈ, ਉਹਨਾਂ MLAs ਨੇ ਅਰਵਿੰਦ kejariwal ਨੂੰ ਦੱਸਿਆ ਹੋਵੇਗਾ ਕਿ ਸਾਨੂੰ ਕਿਸੇ ਦਾ ਫੋਨ ਆਇਆ।
ਜੀ
ਹੁਣ ਕੀ ਉਹ ਲੀਗਲ ਸੀ, ਕਿਸੇ ਨੇ ਮਜ਼ਾਕ ਕੀਤਾ ਹੈ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਹੁਣੀ ਥੋੜੀ ਦੇਰ ਪਹਿਲਾਂ ਲਗਭਗ 2 ਘੰਟਿਆਂ ਤੋਂ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਹੈ ਜਿਹੜੀ, ਉਹਨੂੰ ਭੇਜਤਾ ਉੱਥੋਂ ਦੇ ਲੈਫਟੀਨੈਂਟ ਗਵਰਨਰ ਸਾਹਿਬ ਨੇ।
ਜੀ
ਉਹ ਕਹਿੰਦੇ ਵੀ ਅਰਵਿੰਦ kejariwal ਤੋਂ ਸੋਰਸ ਲੈ ਕੇ ਆਓ, ਪੁੱਛ ਕੇ ਆਓ।
ਜੀ।
ਐਡੀ ਕਾਹਲੀ ਵੀ ਮੈਨੂੰ ਕੋਈ ਸਰਕਾਰ ਕਰਦੀ ਨਹੀਂ ਦਿਖੀ ਅੱਜ ਤੱਕ ਕਿ ਕਿਸੇ ਨੇ ਇਲਜ਼ਾਮ ਲਾਇਆ ਹੋਵੇ ਤੇ ਥੋੜੀ ਦੇਰ 'ਚ ਹੀ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੇ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਭੇਜਤੀ ਹੋਵੇ। ਹਜੇ ਤਾਂ ਅਰਵਿੰਦ kejariwal ਨੇ ਇਲਜ਼ਾਮ ਲਾਇਆ, ਹਜੇ ਤਾਂ ਅਰਵਿੰਦ kejariwal ਕਹਿ ਸਕਦੇ ਨੇ ਕਿ ਮੈਂ ਆਪਣੇ MLA ਨੂੰ ਕਿਹਾ ਕਿ ਮੈਨੂੰ ਹੋਰ ਸਬੂਤ ਦਿਓ, ਅਸੀਂ ਪਹਿਲਾਂ ਕੋਰਟ 'ਚ ਜਾਵਾਂਗੇ, ਕਚਹਿਰੀ 'ਚ ਜਾਵਾਂਗੇ। ਸੋ ਇਹ ਮਾਮਲੇ
ਨਹੀਂ, ਵੈਸੇ dalla ਸਾਹਿਬ, ਇੱਕ ਨੰਬਰ ਉਹਨਾਂ ਦੇ ਇੱਕ ਜਿਹੜੇ ਉਮੀਦਵਾਰ ਆ ਉਹਨਾਂ ਨੇ ਦੱਸਿਆ, ਸ਼ਾਇਦ ਉਸੇ ਆਧਾਰ ਦੇ ਉੱਤੇ ਜਾਂਚ ਸ਼ੁਰੂ ਹੋਈ ਹੋਵੇ।
ਚਲੋ ਜਾਂਚ ਹੋਣੀ ਚਾਹੀਦੀ ਹੈ ਜੀ, ਜੇ ਕਿਸੇ ਨੇ ਸੱਚਮੁੱਚ ਪੈਸੇ ਦੀ ਆਫਰ ਕੀਤੀ ਹੈ ਤੇ ਉਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਐਡੀ ਕਾਹਲੀ ਅੱਜ ਤੱਕ ਆਪਾਂ ਦੇਖੀ ਨਹੀਂ, ਐਡੀ ਕਾਹਲੀ ਅੱਜ ਤੱਕ ਆਪਾਂ ਦੇਖੀ ਨਹੀਂ।
ਹਾਂਜੀ ਬਿਲਕੁਲ।
ਕਿਤੇ ਨਾ ਕਿਤੇ bjp ਵਾਲੇ ਦਾਅਵਾ ਤਾਂ ਕਰੀ ਜਾਂਦੇ ਨੇ ਕਿ ਸਾਡੀਆਂ 55 ਸੀਟਾਂ ਆ ਜਾਣਗੀਆਂ, ਪਰ bjp 55 ਸੀਟਾਂ ਜਿੱਤ ਜੂ, ਇਹਦੀ ਸੰਭਾਵਨਾ ਮੈਨੂੰ ਸੰਦੀਪ ਜੀ ਘੱਟ ਲੱਗਦੀ ਹੈ ਅੱਜ ਦੀਆਂ ਸਥਿਤੀਆਂ ਦੇ ਵਿੱਚ।
dalla ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਭਰਤੀ ਮੁਹਿੰਮ ਚੱਲ ਰਹੀ ਹੈ। 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ, ਉਹ ਕਹਿੰਦੇ ਜੀ ਸਾਨੂੰ ਪੁੱਛਦੇ ਹੀ ਨਹੀਂ ਹੈ, ਅਸੀਂ ਇਹਨੂੰ ਗਵਰਨ ਕਰਨਾ ਸੀ, ਅਸੀਂ ਨਿਗਰਾਨੀ ਰੱਖਣੀ ਸੀ। 2 ਫਰਵਰੀ ਨੂੰ meeting ਹੁੰਦੀ ਹੈ, ਧਾਮੀ ਸਾਹਿਬ ਕਹਿੰਦੇ ਆ 11 ਤਰੀਕ meeting ਹੋਏਗੀ, ਭੂੰਦੜ ਸਾਹਿਬ ਆਉਣਗੇ। ਪਰ ਇਸੇ ਦਰਮਿਆਨ dalla ਸਾਹਿਬ ਖਬਰ ਇਹ ਹੈ ਵੀ ਹਲੇ ਖਬਰ ਹੈ ਕਿ 10 ਤਰੀਕ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਉੱਤੇ ਕੋਈ ਫੈਸਲਾ ਲਿਆ ਜਾ ਸਕਦਾ ਔਰ ਉਸ ਤੋਂ ਬਾਅਦ ਫਿਰ 11 ਤਰੀਕ ਦੀ meeting ਹੋਏਗੀ। ਮਤਲਬ ਉਹ ਚਾਹੁੰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਜਿਹੜਾ ਮਾਮਲਾ ਉਹਨੂੰ ਪਹਿਲਾਂ ਨਿਪਟਾ ਲਿਆ ਜਾਵੇ।
ਦੇਖੋ, 11 ਤਰੀਕ ਦੀ meeting ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਸੱਦਿਆ ਗਿਆ ਹੈ 7 ਮੈਂਬਰੀ ਕਮੇਟੀ ਵੱਲੋਂ। ਔਰ 7 ਮੈਂਬਰੀ ਕਮੇਟੀ ਜਦੋਂ ਪਿਛਲੀ ਵਾਰੀ ਬੈਠੀ, ਪਿਛਲੀ meeting ਜਿਹੜੀ 7 ਮੈਂਬਰੀ ਕਮੇਟੀ ਦੀ ਹੋਈ, ਉਹਦੇ ਵਿੱਚ ਮਤਾ ਲਿਆਉਣਾ ਚਾਹ ਰਹੇ ਸੀ ਸੰਤਾ ਸਿੰਘ ਉਮੈਦਪੁਰੀ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ, ਪਰ ਪਤਾ ਲੱਗਿਆ ਕਿ ਉਦਣ ਉਸ ਮਤੇ ਤੇ ਜ਼ਿਆਦਾ ਗੱਲ ਨਹੀਂ ਹੋਈ। ਹਾਲਾਂਕਿ ਜਿਹੜੇ ਮੈਂਬਰ ਸੀ 7 ਮੈਂਬਰੀ ਕਮੇਟੀ ਦੇ, ਉਹਨਾਂ ਨੇ ਇਸ ਗੱਲ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਗਿਆ, ਉਹਨਾਂ ਨੂੰ ਜਾਂਚ ਦੇ ਦਾਇਰੇ 'ਚ ਲਿਆਂਦਾ ਗਿਆ, ਅਸੀਂ ਉਹ ਤੋਂ ਬਹੁਤੇ ਜ਼ਿਆਦਾ ਖੁਸ਼ ਨਹੀਂ। ਪਰ ਤੁਸੀਂ ਵੇਖੋ ਕਿ ਜਦੋਂ ਵਰਕਿੰਗ ਕਮੇਟੀ ਦੀ ਅਕਾਲੀ ਦਲ ਦੀ meeting ਸੀ, ਉਸ ਦਿਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਪ ਕਹਿ ਦਿੱਤਾ ਸੀ ਕਿ ਅਸੀਂ ਜਿਹੜੀ ਜਾਂਚ ਕਰ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਕਮੇਟੀ, ਉਹਦੀ ਮਿਆਦ ਨੂੰ 1 ਮਹੀਨਾ ਵਧਾ ਦਿੱਤਾ। ਸੋ 1 ਮਹੀਨਾ ਪਹਿਲਾਂ ਉਹਦੀ ਮਿਆਦ ਵਧਾਈ ਗਈ ਸੀ, ਉਸ ਤੋਂ ਪਹਿਲਾਂ ਉਸ ਕਮੇਟੀ ਨੇ 10-15 ਦਿਨ ਜਾਂਚ ਕੀਤੀ। ਸੋ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕੀ ਉਸ ਕਮੇਟੀ ਨੇ ਆਪਣੀ ਰਿਪੋਰਟ ਸੌਂਪਤੀ? ਕੀ 10 ਤਰੀਕ ਨੂੰ ਜਾਂ ਉਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਕਾਰਜਕਾਰਨੀ ਦੀ ਬੈਠਕ ਬੁਲਾਏਗੀ? ਕੀ ਐਸਜੀਪੀਸੀ ਕੋਈ ਐਮਰਜੈਂਸੀ ਬੈਠਕ ਬੁਲਾਏਗੀ ਜਿਹਦੇ ਵਿੱਚ ਉਹ ਤਿੰਨ ਮੈਂਬਰੀ ਕਮੇਟੀ ਆਪਣੀ ਰਿਪੋਰਟ ਸੌਂਪੇਗੀ, ਜਾਂ ਐਸਜੀਪੀਸੀ ਨੂੰ ਉਸ ਕਮੇਟੀ ਨੇ ਆਪਣੀ ਰਿਪੋਰਟ ਸੌਂਪਤੀ? ਹਜੇ ਤੱਕ ਐਸਜੀਪੀਸੀ ਵੱਲੋਂ ਇਹ ਨਹੀਂ ਦੱਸਿਆ ਗਿਆ ਵੀ ਕੀ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜਾਂਚ ਰਿਪੋਰਟ ਸੌਂਪ ਦਿੱਤੀ ਗਈ ਹੈ। ਅਗਰ ਕਾਹਲੀ ਕਾਹਲੀ ਦੇ ਵਿੱਚ ਐਸਜੀਪੀਸੀ meeting ਬੁਲਾਉਂਦੀ ਹੈ ਅੰਤਰਿਮ ਕਮੇਟੀ ਦੀ, ਉਹਦੇ ਵਿੱਚ ਉਹ ਤਿੰਨ ਮੈਂਬਰੀ ਕਮੇਟੀ ਰਿਪੋਰਟ ਸੌਂਪਦੀ ਹੈ, ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ੀ ਬਣਾ ਕੇ ਉਹਨਾਂ ਦੇ ਅਹੁਦੇ ਤੋਂ, ਕਿਉਂਕਿ ਉਹ ਮੁਅੱਤਲ ਕੀਤੇ ਹੋਏ ਨੇ, ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਵੱਖ ਵੀ ਕਰ ਦਿੱਤਾ ਜਾਂਦਾ ਹੈ, ਮੈਨੂੰ ਇਹ ਲੱਗਦਾ ਹੈ ਕਿ ਉਸ ਤੋਂ ਬਾਅਦ ਜਿਹੜੀ 11 ਤਰੀਕ ਦੀ meeting ਹੈ, ਅਗਰ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਕਾਰਵਾਈ ਕੀਤੀ ਗਈ, ਉਹਨਾਂ ਨੂੰ ਦੋਸ਼ੀ ਸਾਬਤ ਕੀਤਾ ਗਿਆ, ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਤੇ ਜਿਹੜੀ 11 ਤਰੀਕ ਦੀ meeting ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੇ ਮੈਂਬਰ ਨੇ 7 ਮੈਂਬਰੀ ਕਮੇਟੀ ਦੇ, ਉਹਦੇ ਵਿੱਚੋਂ 6 ਮੈਂਬਰ ਉਸ ਦਿਨ ਇਸ ਗੱਲ ਦਾ ਮਤਾ ਜ਼ਰੂਰ ਲੈ ਕੇ ਆਉਣਗੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਕੁਝ ਕੀਤਾ ਗਿਆ, ਅਸੀਂ ਉਹਦੇ ਨਾਲ ਸਹਿਮਤ ਨਹੀਂ। ਇੱਕ ਗੱਲ। ਦੂਸਰੀ ਗੱਲ
ਜੀ,
ਅਗਰ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਕਾਰਵਾਈ ਕਰਕੇ 11 ਤਰੀਕ ਦੀ meeting 'ਚ ਬਲਵਿੰਦਰ ਸਿੰਘ ਭੂੰਦੜ ਜਾਂਦੇ ਨੇ, ਤੇ ਜਿਹੜੇ ਬਾਕੀ ਦੇ 6 ਮੈਂਬਰ ਨੇ ਸੰਦੀਪ ਜੀ, ਉਹਨਾਂ ਨੇ ਅੜ ਜਾਣਾ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਜਿਹੜੀ ਮੌਜੂਦਾ ਮੈਂਬਰਸ਼ਿਪ ਹੈ, ਅਸੀਂ ਇਹਨੂੰ ਸਵੀਕਾਰ ਨਹੀਂ ਕਰ ਸਕਦੇ, ਇਸ ਮੈਂਬਰਸ਼ਿਪ ਨੂੰ ਰੱਦ ਕੀਤਾ ਜਾਵੇ। ਦੂਜੇ ਪਾਸੇ 2 ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂ ਸੋਸ਼ਲ ਮੀਡੀਆ ਦਾ ਵਰਕਾ ਦੇਖਦਾ ਸੀ, ਉਹ 'ਚ ਬਲਵਿੰਦਰ ਸਿੰਘ ਭੂੰਦੜ ਦੀ ਫੋਟੋ ਲਾ ਕੇ ਇੱਕ ਪੋਸਟਰ ਪਾਇਆ ਗਿਆ ਕਿ ਅਸੀਂ 20 ਫਰਵਰੀ ਤੱਕ ਆਪਣੀ ਸਾਰੀ ਮੈਂਬਰਸ਼ਿਪ ਖਤਮ ਕਰ ਲੈਣੀ। ਸੋ ਅਕਾਲੀ ਦਲ ਇਸ ਪਾਸੇ ਲੱਗਿਆ ਹੈ ਕਿ ਅਸੀਂ ਜਿਹੜੀ ਮੈਂਬਰਸ਼ਿਪ ਕਰ ਰਹੇ ਹਾਂ ਉਹ ਬਿਲਕੁਲ ਜਾਇਜ਼ ਹੈ, ਉਹ ਵਿਧੀ ਵਿਧਾਨ ਮੁਤਾਬਕ ਹੈ, ਉਹ ਕਾਨੂੰਨ ਮੁਤਾਬਕ ਹੈ, ਅਸੀਂ ਆਪਣੀ ਮੈਂਬਰਸ਼ਿਪ ਨੂੰ ਰੋਕਣਾ ਨਹੀਂ, ਰੱਦ ਨਹੀਂ ਕਰਨਾ। ਜਦਕਿ 7 ਮੈਂਬਰੀ ਕਮੇਟੀ ਦੇ 6 ਮੈਂਬਰ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਸਾਨੂੰ ਇਹ ਮੈਂਬਰਸ਼ਿਪ ਬਿਲਕੁਲ ਪ੍ਰਵਾਨ ਨਹੀਂ ਹੈ। ਅਗਰ 7 ਮੈਂਬਰੀ ਕਮੇਟੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਜਾਂ 7 ਮੈਂਬਰੀ ਕਮੇਟੀ ਨੂੰ ਨਿਰੀਖਣ ਕਰਨ ਦੀ, ਨਿਗਰਾਨੀ ਕਰਨ ਦੀ ਆਗਿਆ ਦਿੱਤੀ ਗਈ, ਤੇ 7 ਮੈਂਬਰੀ ਕਮੇਟੀ ਚਾਹੇਗੀ ਜਾਂ 6 ਮੈਂਬਰ ਚਾਹਣਗੇ ਕਿ ਅਕਾਲੀ ਦਲ ਦੀ ਮੈਂਬਰਸ਼ਿਪ ਨਵੇਂ ਸਿਰੇ ਤੋਂ ਸ਼ੁਰੂ ਕੀਤੀ ਜਾਵੇ। ਔਰ ਹਜੇ ਮੈਨੂੰ ਇਹ ਲੱਗਦਾ ਹੀ ਨਹੀਂ ਸੰਦੀਪ ਜੀ ਕਿ ਜਿਹੜੀ 11 ਤਰੀਕ ਦੀ meeting ਹੈ ਬਲਵਿੰਦਰ ਸਿੰਘ ਭੂੰਦੜ ਹੋਣਾਂ ਦੇ ਨਾਲ, ਉਹ ਕਿਸੇ ਨਤੀਜੇ ਤੇ ਪਹੁੰਚੇਗੀ। ਉਹ meeting ਮੈਨੂੰ ਕਿਸੇ ਨਤੀਜੇ ਤੇ ਪਹੁੰਚਦੀ ਲੱਗਦੀ ਨਹੀਂ, ਕਿਉਂਕਿ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਭਰਤੀ ਪ੍ਰਕਿਰਿਆ ਨਹੀਂ ਰੋਕਣੀ, ਮੈਂਬਰਸ਼ਿਪ ਅਸੀਂ ਨਹੀਂ ਰੋਕਣੀ ਔਰ 20 ਤਰੀਕ ਨੂੰ ਮੈਂਬਰਸ਼ਿਪ ਖਤਮ ਕਰ ਦੇਣੀ। ਹੁਣ ਅਗਰ ਅਕਾਲੀ ਦਲ ਮੈਂਬਰਸ਼ਿਪ ਨਹੀਂ ਰੋਕੇਗਾ ਤੇ 7 ਮੈਂਬਰੀ ਕਮੇਟੀ ਦੇ 6 ਮੈਂਬਰ, ਤੁਸੀਂ ਵੇਖੋ ਨਾ 11 ਤਰੀਕ ਨੂੰ meeting ਹੈ, ਅਗਰ 11 ਤਰੀਕ ਨੂੰ ਸਹਿਮਤੀ ਵੀ ਬਣ ਗਈ ਤੇ ਉਹ 7 ਮੈਂਬਰ ਕੀ ਨਿਗਰਾਨੀ ਕਰਨਗੇ ਜਾਂ 6 ਮੈਂਬਰ ਕੀ ਨਿਗਰਾਨੀ ਕਰਨਗੇ ਭਰਤੀ ਪ੍ਰਕਿਰਿਆ ਦੀ?
ਜੀ dalla ਸਾਹਿਬ,
ਕਾਪੀਆਂ ਦਿੱਤੀਆਂ ਜਾ ਚੁੱਕੀਆਂ ਨੇ, ਮੈਂਬਰਸ਼ਿਪ punjab 'ਚ ਚੱਲ ਰਹੀ ਹੈ, 20 ਤਰੀਕ ਨੂੰ ਮੈਂਬਰਸ਼ਿਪ ਖਤਮ ਹੋ ਜਾਣੀ ਹੈ। ਅਗਰ 11 ਤਰੀਕ ਦੀ meeting 'ਚ ਫੈਸਲਾ ਵੀ ਹੋ ਗਿਆ ਤੇ ਦਿਨ ਕਿੰਨੇ ਰਹਿ ਗਏ? 12, 13, 14, 15, 16, 17, 18, ਦਿਨ ਤਾਂ ਰਹਿ ਗਏ 8, ਤੇ 8 ਦਿਨਾਂ 'ਚ ਨਿਗਰਾਨ ਕਮੇਟੀ ਕੀ ਕਰੂਗੀ ਜੀ? ਇਸ ਕਰਕੇ ਸੰਦੀਪ ਜੀ,
ਪਰ dalla ਸਾਹਿਬ ਇੱਥੇ ਇੱਕ ਸਵਾਲ ਹੋਰ ਹੈ ਨਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਹੋਇਆ ਸੀ ਵੀ 6 ਮਹੀਨੇ ਚਲਾਓ, ਫਿਰ ਇਹ 6 ਮੈਂਬਰ ਇਹ ਕਹਿ ਸਕਦੇ ਆ ਵੀ ਇਹਨੂੰ ਅਜੇ ਹੋਰ ਚਲਾਓ 5 ਮਹੀਨੇ, ਅਸੀਂ ਨਿਗਰਾਨੀ ਕਰਦੇ ਆ, ਅਸੀਂ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ, ਹਲਕੇ ਦੇ ਵਿੱਚ ਜਾ ਕੇ ਬੰਦੇ ਜੋੜਦੇ ਆ, ਇਦਾਂ ਵੀ ਤੇ ਹੋ ਸਕਦਾ।
ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਸੀ ਨਾ ਜੀ, ਉਹਦੇ 'ਚ ਕਿਹਾ ਗਿਆ ਸੀ 6 ਮਹੀਨੇ ਦੇ ਵਿੱਚ ਵਿੱਚ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਕੇ ਤੁਸੀਂ ਨਵੇਂ ਸਿਰੇ ਤੋਂ ਪ੍ਰਧਾਨਗੀ ਦੀ ਇਲੈਕਸ਼ਨ ਕਰਾਓ।
ਜੀ। ਹੂੰ
ਹੁਣ ਉਹ ਤਾਂ ਤਰਕ ਅਕਾਲੀ ਦਲ ਕੋਲੇ ਵੀ ਹੈ। ਅਕਾਲੀ ਦਲ ਕਹਿ ਰਿਹਾ ਵੀ ਅਸੀਂ ਅਗਰ 1 ਮਹੀਨੇ 'ਚ ਵੀ ਭਰਤੀ ਪ੍ਰਕਿਰਿਆ ਖਤਮ ਕਰ ਰਹੇ ਹਾਂ ਤੇ ਅਸੀਂ ਤਾਂ ਆਪਣਾ ਸਾਰਾ ਕੰਮ 6 ਮਹੀਨਿਆਂ 'ਚ ਹੀ ਖਤਮ ਕਰ ਰਹੇ ਹਾਂ।
ਹੂੰ
ਮੈਂ ਸੁਣ ਰਿਹਾ ਸੀ ਇੱਕ ਦਿਨ ਡਾਕਟਰ ਦਲਜੀਤ ਸਿੰਘ ਚੀਮਾ ਨੂੰ, ਉਹ ਕਹਿੰਦੇ ਅਸੀਂ ਗਲਤ ਤਾਂ ਕਰ ਹੀ ਨਹੀਂ ਰਹੇ, ਕਹਿੰਦੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ 6 ਮਹੀਨਿਆਂ ਦੇ ਵਿੱਚ ਵਿੱਚ ਕਰੋ ਤੇ ਅਸੀਂ ਤਾਂ ਸਗੋਂ ਦੀ 1.5-2 ਮਹੀਨਿਆਂ 'ਚ ਹੀ ਨਿਬੇੜਨ ਲੱਗੇ ਹਾਂ ਇੱਕ ਤਰੀਕੇ ਨਾਲ। ਸੋ ਮੈਨੂੰ ਲੱਗਦਾ ਜਿਹੜੀ 7 ਮੈਂਬਰੀ ਕਮੇਟੀ ਹੈ ਨਾ ਜੀ, ਉਹਦਾ ਤਰਕ ਸੰਦੀਪ ਜੀ ਇਹ ਹੋਣਾ ਕਿ ਹਜੇ 1 ਮਹੀਨਾ ਹੀ ਹੋਇਆ, ਅਗਰ 20 ਫਰਵਰੀ ਤੱਕ ਇਹ ਮੈਂਬਰਸ਼ਿਪ ਚਲਾਉਣੀ ਹੈ ਤੇ ਅਗਰ ਨਿਗਰਾਨੀ 7 ਮੈਂਬਰੀ ਕਮੇਟੀ ਨੂੰ ਦੇਣ ਦੀ ਅਕਾਲੀ ਦਲ ਗੱਲ ਮੰਨਦਾ ਤੇ ਫਿਰ ਨਿਗਰਾਨੀ ਕਮੇਟੀ ਇਹ ਕਹਿ ਸਕਦੀ ਹੈ ਕਿ ਤੁਸੀਂ ਇਸ ਭਰਤੀ ਪ੍ਰਕਿਰਿਆ ਨੂੰ ਘੱਟੋ ਘੱਟ 2 ਮਹੀਨੇ ਅੱਗੇ ਵਧਾਓ।
ਹੂੰ
ਪਰ ਉਹਨਾਂ ਦੀ ਜਿਹੜੀ ਪਹਿਲੀ ਸ਼ਰਤ ਹੈ, ਪਹਿਲੀ ਸ਼ਰਤ ਇਹ ਹੈ ਕਿ ਜਿੰਨੀ ਭਰਤੀ ਹੋ ਗਈ ਉਹਨੂੰ ਰੱਦ ਕਰੋ, ਜਾਂ ਜਿਵੇਂ ਹੁਕਮ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਦੇ ਮੁਤਾਬਕ ਸਾਨੂੰ ਡਾਕੂਮੈਂਟਸ ਦਿਖਾਓ, ਸਾਨੂੰ ਸ਼ਨਾਖਤੀ ਕਾਰਡ ਦਿਖਾਓ।
ਹੂੰ ਪਰ ਇੱਥੇ ਅਕਾਲੀ ਦਲ ਵਾਸਤੇ ਇੱਕ ਸਮੱਸਿਆ ਹੋਰ ਆ ਜਾਣੀ ਆ ਨਾ ਵੀ 10-10 ਰੁਪਏ ਲੈ ਕੇ ਪਰਚੀ ਕੱਟੀ ਹੋਈ ਆ, ਜੇ ਉਹ ਰੱਦ ਹੁੰਦੀ ਆ ਤੇ ਫਿਰ ਇਹ ਘਰੋਂ ਘਰੀ ਪੈਸੇ ਤੇ ਮੋੜਨ ਜਾਣਗੇ ਨਹੀਂ, ਫਿਰ ਉਹ ਇਹ ਵੀ ਵੈਸੇ ਤੇ ਦਿੱਕਤ ਆ ਹੀ ਜਾਣੀ ਆ।
ਦੇਖੋ ਉਹਦੇ ਵਿੱਚ ਇੱਕ ਤਕਨੀਕੀ ਗੱਲ ਬੜੀ ਉਹ ਹੁੰਦੀ ਹੈ ਸੰਦੀਪ ਜੀ, ਕਿ ਜਿੰਨੇ ਕਮਿਟਡ ਲੋਕ ਨੇ ਅਕਾਲੀ ਦਲ ਦੇ, ਜਿਨ੍ਹਾਂ ਨੇ 10-10 ਰੁਪਏ ਦੇ ਕੇ ਅਕਾਲੀ ਦਲ ਦੀ ਮੈਂਬਰਸ਼ਿਪ ਕਰਾਈ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ 10 ਰੁਪਏ ਆਪਣੇ ਵਾਪਸ ਮੰਗੂਗਾ ਜਾਂ ਉਹ ਵਾਪਸ ਲੈਣ ਵੀ ਆਏਗਾ 10 ਰੁਪਏ।
ਹੂੰ ਹੂੰ
ਕਿਉਂਕਿ ਜਿਨ੍ਹਾਂ ਨੇ ਆਪਣੀ 10-10 ਰੁਪਏ ਦੇ ਕੇ ਪਹਿਲਾਂ ਭਰਤੀ ਕਰਾਈ ਹੈ, ਅਗਰ ਨਵੇਂ ਸਿਰੇ ਤੋਂ ਵੀ ਭਰਤੀ ਹੁੰਦੀ ਹੈ, ਉਹ ਆਪਣੀ ਰਸੀਦ ਨਾਲ ਲਿਆ ਸਕਦੇ ਨੇ। ਅਗਰ ਨਵੇਂ ਸਿਰੇ ਤੋਂ ਭਰਤੀ ਹੁੰਦੀ ਹੈ।
ਮੇਰਾ ਸਵਾਲ ਕਰਨ ਦਾ dalla ਸਾਹਿਬ ਇਹੀ ਮਕਸਦ ਸੀਗਾ ਵੀ ਉਹ ਆਪਣੀ ਰਸੀਦ ਦੇ ਨਾਲ ਫਿਰ ਆਪਣਾ ਸ਼ਨਾਖਤੀ ਕਾਰਡ ਦੇ ਸਕਦੇ ਆ, ਕਿਉਂਕਿ ਰੌਲਾ ਤਾਂ ਸ਼ਨਾਖਤ ਦਾ ਹੈ ਵੀ ਪਰਚੀ ਕਿਹਨੇ ਕਟਾਈ ਹੈ।
ਜੀ ਬਿਲਕੁਲ, ਇਹ ਤਕਨੀਕੀ ਚੀਜ਼ਾਂ ਬਹੁਤ ਸਾਰੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਇਹ ਗੱਲ ਕਿਸੇ ਸਿਰੇ ਲੱਗਣੀ ਨਹੀਂ। ਜਿਹੜੀ meeting ਹੈ 11 ਤਰੀਕ ਦੀ, ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਮੁਅੱਤਲ ਕਰਕੇ 11 ਦੀ meeting ਹੁੰਦੀ ਹੈ, ਫਿਰ ਤਾਂ ਵੈਸੇ ਹੀ ਮੈਨੂੰ ਲੱਗਦਾ ਕਿਸੇ ਤਰ੍ਹਾਂ ਦੀ ਸਹਿਮਤੀ ਨਹੀਂ ਬਣਨੀ। ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕਰਕੇ, ਇਹ ਵੀ ਹੋ ਸਕਦਾ ਹੈ ਕਿ 11 ਤਰੀਕ ਤੋਂ ਪਹਿਲਾਂ ਜਿਹੜੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ meeting ਹੋਵੇ, ਉਹਦੇ ਵਿੱਚ ਤਿੰਨ ਮੈਂਬਰੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਲੀਨ ਚਿੱਟ ਦੇ ਦੇ। ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਲੀਨ ਚਿੱਟ ਮਿਲ ਜੇ ਤੇ ਫਿਰ ਜਿਹੜੀ 11 ਤਰੀਕ ਦੀ meeting ਹੈ, ਫਿਰ ਉਹ ਚੰਗੇ ਮਾਹੌਲ 'ਚ ਹੋਏਗੀ, ਫਿਰ ਗੱਲ ਕਿਸੇ ਪਾਸੇ ਤੁਰੇਗੀ। ਪਰ ਉਹ 6 ਮੈਂਬਰ ਮੌਜੂਦਾ ਮੈਂਬਰਸ਼ਿਪ ਨੂੰ ਮੰਨ ਲੈਣ ਅਕਾਲੀ ਦਲ ਦੀ, ਇਹਦੀ ਸੰਭਾਵਨਾ ਸੰਦੀਪ ਜੀ ਨਾ ਦੇ ਬਰਾਬਰ ਹੈ। ਮੈਨੂੰ ਨਹੀਂ ਲੱਗਦਾ ਕਿ ਉਹ ਮੌਜੂਦਾ ਮੈਂਬਰਸ਼ਿਪ ਨੂੰ ਮੰਨਣਗੇ। ਜਦ ਤੱਕ ਉਹ ਮੌਜੂਦਾ ਮੈਂਬਰਸ਼ਿਪ ਨੂੰ ਮੰਨਦੇ ਨਹੀਂ, ਤਦ ਤੱਕ ਸਮਝੌਤਾ ਨਹੀਂ ਹੋਣਾ ਤੇ ਅਕਾਲੀ ਦਲ ਨੇ 20 ਤਰੀਕ ਤੱਕ ਆਪਣੀ ਮੈਂਬਰਸ਼ਿਪ ਮੁਕੰਮਲ ਕਰ ਦੇਣੀ। ਉਧਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਆਉਣ ਦਾ ਟਾਈਮ ਆ ਜਾਣਾ ਹੈ। ਵਾਪਸ ਆ ਕੇ ਗਿਆਨੀ ਰਘਬੀਰ ਸਿੰਘ ਕੀ ਕਹਿਣਗੇ, ਕੀ ਕਰਨਗੇ, ਉਹਦੇ ਨਾਲ ਅਕਾਲੀ ਦਲ ਦੀ ਸਿਆਸਤ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਮੋੜਾ ਕੱਟੇਗੀ ਸੰਦੀਪ ਜੀ। ਸੋ ਅਕਾਲੀ ਦਲ ਦੀ ਸਿਆਸਤ ਆਉਂਦੇ ਦਿਨਾਂ ਦੇ ਵਿੱਚ ਹੋਰ ਮੈਨੂੰ ਲੱਗਦਾ ਹੈ ਹੋਰ ਭਖੇਗੀ। ਇਹਦਾ ਮੈਨੂੰ ਕੋਈ ਨਿਬੜਦਾ ਕੰਮ ਨਜ਼ਰ ਨਹੀਂ ਆ ਰਿਹਾ।
ਜੀ dalla ਸਾਹਿਬ, ਉਧਰ ਜਿਹੜਾ ਜਹਾਜ਼ ਆਇਆ ਸੀਗਾ 5 ਤਰੀਕ 104 ਨਾਗਰਿਕਾਂ ਨੂੰ ਲੈ ਕੇ, ਨੌਜਵਾਨ ਮੁੰਡੇ ਕੁੜੀਆਂ ਜਿਹਦੇ ਵਿੱਚ ਸੀਗੇ, ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਹਲਕੇ ਦਾ ਇੱਕ ਨੌਜਵਾਨ ਸੀ, ਉਹਦਾ 60 ਲੱਖ ਰੁਪਈਆ ਲੱਗਾ dalla ਸਾਹਿਬ, ਤੇ ਉਹ ਵਿਚਾਰਾ 13 ਦਿਨਾਂ ਬਾਅਦ ਵਾਪਸ ਆ ਗਿਆ। ਹੁਣ ਉਸ ਨੌਜਵਾਨ ਦਲੇਰ ਸਿੰਘ ਨੇ, ਜਿਹੜਾ ਏਜੰਟ ਆ ਨਾ dalla ਸਾਹਿਬ, ਉਹ ਵੀ ਉਹਦੇ ਪਿੰਡ ਦਾ ਹੀ ਆ, ਉਸੇ ਇਲਾਕੇ ਦਾ ਹੀ ਆ, ਉਹਦੇ ਖਿਲਾਫ ਪਰਚਾ ਦਰਜ ਕਰਾਇਆ। ਇਹਦੇ ਸਮਾਨਾਂਤਰ ਹੀ ਕੁਝ ਪਰਚੇ ਜਿਹੜੇ ਆ ਹਰਿਆਣਾ ਦੇ ਵਿੱਚ ਵੀ ਦਰਜ ਹੋਏ ਆ। ਕੁਝ ਨੌਜਵਾਨ ਜਿਹੜੇ ਹਰਿਆਣਾ ਨਾਲ ਸੰਬੰਧਿਤ ਸੀ, 33 ਨੌਜਵਾਨ ਸੀਗੇ, ਉਹਨਾਂ ਨੇ ਵੀ ਪਰਚੇ ਦਰਜ ਕਰਾਉਣੇ ਸ਼ੁਰੂ ਕੀਤੇ ਆ। ਇੱਕ ਤੇ ਤੁਹਾਤੋਂ ਇਸ ਨੁਕਤੇ ਦੇ ਉੱਤੇ ਤੁਹਾਡੀ ਟਿੱਪਣੀ ਚਾਹਾਂਗੇ ਤੇ ਨਾਲ ਇੱਕ ਸਵਾਲ dalla ਸਾਹਿਬ ਹੋਰ ਆ ਮੇਰਾ, ਉਹ ਇਹ ਹੈ ਵੀ ਇਹ ਕੋਈ ਪਹਿਲੀ ਵਾਰ ਨਹੀਂ ਹੈ ਪੰਜਾਬ ਦੇ ਵਿੱਚ ਵੀ ਕਿਸੇ ਏਦਾਂ ਠੱਗ ਟਰੈਵਲ ਏਜੰਟ ਨੇ ਲੋਕਾਂ ਦੇ ਨਾਲ ਪੈਸਿਆਂ ਦੀ ਠੱਗੀ ਮਾਰੀ ਹੋਵੇ। ਜਦੋਂ ਲੋਕ ਧਰਨੇ ਮੁਜ਼ਾਹਰੇ ਕਰਦੇ ਆ ਜਾਂ ਉਹ ਕਈ ਵਾਰੀ ਆਲਾ ਅਧਿਕਾਰੀਆਂ ਕੋਲ ਵੀ ਚਲੇ ਜਾਂਦੇ ਆ ਵੀ ਸਾਡਾ ਤੇ ਰਿਪੋਰਟ ਨਹੀਂ ਲਿਖੀ ਜਾਂਦੀ, ਸਾਡੀ ਸੁਣਵਾਈ ਨਹੀਂ ਹੁੰਦੀ, ਜੇ ਇਹ ਸਭ ਦੇ ਉੱਤੇ ਪਹਿਲੇ ਦਿਨ ਤੋਂ ਕੜੀ ਨਜ਼ਰ ਰੱਖੀ ਹੁੰਦੀ, ਸਖਤੀ ਕੀਤੀ ਹੁੰਦੀ ਤੇ ਅੱਜ ਇਹ ਨੌਬਤ ਆਉਣੀ ਨਹੀਂ ਸੀ। ਜੀ dalla ਸਾਹਿਬ।
ਦੇਖੋ, ਪਿਛਲੇ ਲੰਮੇ ਸਮੇਂ ਤੋਂ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਜਿੱਥੇ ਠੱਗ ਟਰੈਵਲ ਏਜੰਟ ਕਿਤੇ ਨਾ ਕਿਤੇ ਠੱਗੀ ਮਾਰ ਜਾਂਦੇ ਨੇ। ਹੁਣ ਇਹ ਮੁੰਡਿਆਂ ਨੇ ਖੁੱਲ੍ਹ ਕੇ ਸ਼ਿਕਾਇਤਾਂ ਦੇਣੀਆਂ ਸ਼ੁਰੂ ਕੀਤੀਆਂ ਨੇ। ਮੈਨੂੰ ਇਹ ਲੱਗਦਾ ਹੈ ਕਿ ਇਸ ਵਾਰ ਸਾਡੀ ਕੇਂਦਰ ਸਰਕਾਰ ਵੀ ਸਰਗਰਮ ਹੈ ਔਰ ਸਾਡੀ ਸੂਬੇ ਦੀ ਸਰਕਾਰ ਵੀ ਸਰਗਰਮ ਹੈ। ਜਿਨ੍ਹਾਂ ਵੀ ਏਜੰਟਾਂ ਦੇ ਖਿਲਾਫ ਸ਼ਿਕਾਇਤਾਂ ਆਉਂਦੀਆਂ ਨੇ, ਪਹਿਲੀ ਤਾਂ ਗੱਲ ਉਹਨਾਂ ਏਜੰਟਾਂ ਦੀ ਫੜੋ ਫੜੀ ਕਰਕੇ ਉਹਨਾਂ ਦੀ ਮੁਕੰਮਲ ਜਾਂਚ ਕੀਤੀ ਜਾਣੀ ਚਾਹੀਦੀ ਹੈ। ਅਗਰ ਇਹ ਸਬੂਤ ਮਿਲਦਾ ਹੈ ਕਿ ਉਹਨਾਂ ਨੇ ਪੈਸੇ ਲਏ ਨੇ, ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਮੁੰਡਿਆਂ ਨੂੰ ਭੇਜਿਆ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਏਜੰਟਾਂ ਦੀਆਂ, ਉਹ ਫਿਰ ਜ਼ਬਤ ਕਰ ਲੈਣੀਆਂ ਚਾਹੀਦੀਆਂ ਨੇ। ਅਗਰ ਪੰਜਾਬ ਸਰਕਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਕੋਈ ਕਾਨੂੰਨ 'ਚ ਬਦਲਾਅ ਵੀ ਕਰਨੇ ਪੈਣ ਤੇ ਕੀਤੇ ਜਾਣੇ ਚਾਹੀਦੇ ਨੇ। ਦੇਖੋ, ਲੋਕਾਂ ਦੀ ਲੱਖਾਂ ਰੁਪਏ ਦੀ ਖੂਨ ਪਸੀਨੇ ਦੀ ਕਮਾਈ ਜਦੋਂ ਇਹ ਏਜੰਟ ਠੱਗੀ ਮਾਰਦੇ ਨੇ, ਇਹ ਬਹੁਤ ਜ਼ਿਆਦਾ ਚਿੰਤਾਜਨਕ ਵਿਸ਼ਾ ਬਣ ਜਾਂਦਾ ਹੈ। ਹਾਂ, ਇਹ ਗੱਲ ਵੀ ਕਿਉਂਕਿ ਜਦੋਂ FIR ਦਰਜ ਹੋਈ ਹੈ, ਹੁਣ ਮਾਮਲਾ ਅਦਾਲਤ 'ਚ ਜਾਊਗਾ। ਹੁਣ ਅਦਾਲਤ ਦੇ ਵਿੱਚ ਏਜੰਟ ਵੀ ਆਪਣਾ ਪੱਖ ਰੱਖੂਗਾ। ਪਹਿਲੀ ਤਾਂ ਗੱਲ ਇਹ ਹੈ ਕਿ ਹੁਣ ਜ਼ਿਆਦਾਤਰ ਅਜਿਹੇ ਮਾਮਲਿਆਂ ਦੇ ਵਿੱਚ ਜਿਹੜੇ ਏਜੰਟ ਨੇ ਨਾ ਜੀ, ਉਹਨਾਂ ਦੇ ਦਫ਼ਤਰ ਨਹੀਂ ਹੁੰਦੇ ਆਮ ਤੌਰ ਤੇ।
ਜੀ
ਆਮ ਤੌਰ ਤੇ
ਬਿਲਕੁਲ, ਇਹੋ ਜਿਹੇ ਏਜੰਟਾਂ ਦਾ ਕੋਈ ਦਫ਼ਤਰ ਨਹੀਂ ਹੁੰਦਾ dalla ਸਾਹਿਬ, ਇਹ ਤੁਰਦਾ ਫਿਰਦਾ ਹੀ ਕੰਮ ਹੁੰਦਾ।
ਤੇ ਤੁਸੀਂ ਦੱਸੋ, ਜੇ ਅਸੀਂ ਤੁਰਦੇ ਫਿਰਦੇ ਲੋਕਾਂ ਨੂੰ 50-50 60-60 ਲੱਖ ਰੁਪਇਆ ਰਿਸ਼ਤੇਦਾਰਾਂ ਤੋਂ ਇਕੱਠੇ ਕਰਕੇ ਫੜਾ ਦਾਂਗੇ ਤੇ ਸਾਨੂੰ ਵੀ ਸਿਆਣਾ ਕੌਣ ਕਹੂ? ਇਹ ਮੁੰਡਿਆਂ ਨਾਲ ਸਾਡੀ ਹਮਦਰਦੀ ਬਹੁਤ ਹੈ, ਪਰ ਕੀ ਇਹ ਮੁੰਡੇ ਐਡੇ ਸਿਆਣੇ ਸੀਗੇ ਕਿ ਇਹਨਾਂ ਨੇ ਇਸ ਤਰ੍ਹਾਂ ਏਜੰਟਾਂ ਦੇ ਝਾਂਸੇ ਚ ਆ ਗਏ? ਇੰਨੇ ਬੇਵਕੂਫ ਨਹੀਂ ਹੋ ਸਕਦੇ ਇਹ।
ਉਹ dalla ਸਾਹਿਬ, ਚੱਕਰ ਪਤਾ ਕੀ ਆ, ਜਦੋਂ ਕੋਈ ਬੰਦਾ ਕਹਿੰਦਾ ਨਾ ਅਮਰੀਕਾ ਦੀ ਕੰਧ ਟਪਾ ਦੇਣਾ, ਉਹ ਬੰਦਾ ਬਸ ਸਭ ਕੁਝ ਭੁੱਲ ਜਾਂਦਾ ਉਦੋਂ।
ਹਾਂ, ਇਹਦਾ ਮਤਲਬ ਹੈ ਇਹਨਾਂ ਦੇ ਆਪਣੇ ਮਨ 'ਚ ਲਾਲਚ ਆ ਗਿਆ। ਜੇ ਉਹਨਾਂ ਨੇ ਝੂਠਾ ਲਾਰਾ ਵੀ ਲਾਇਆ ਹੋਊ, ਇਹਨਾਂ ਦੇ ਮਨ 'ਚ ਲਾਲਚ ਆ ਗਿਆ ਵੀ ਸਾਨੂੰ ਅਮਰੀਕਾ ਦੀ ਕੰਧ ਟਪਾ ਦੇ। ਦੇਖੋ, ਇਹ FIR ਦਰਜ ਹੋਈ ਹੈ ਏਜੰਟਾਂ ਤੇ, ਹੁਣ ਜਦੋਂ ਕੋਰਟ ਕਚਹਿਰੀਆਂ 'ਚ ਮਾਮਲਾ ਜਾਣਾ ਹੈ, ਏਜੰਟ ਆਪਣੀ ਗੱਲ ਰੱਖਣਗੇ। ਇਹ ਮਾਮਲੇ ਛੇਤੀ ਮੁੱਕਣੇ ਨਹੀਂ। ਪਰ ਹਾਂ, ਸਰਕਾਰ ਇਸ ਮਾਮਲੇ ਦੇ ਵਿੱਚ ਜਾਂਚ ਤੁਰੰਤ ਕਰੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਛੇਤੀ ਹੋਵੇ। ਔਰ ਭਵਿੱਖ 'ਚ ਸਾਡੇ ਪੂਰੇ ਪੰਜਾਬੀਆਂ ਨੂੰ ਅਪੀਲ ਹੈ, ਠੱਗ ਏਜੰਟਾਂ ਕੋਲੇ ਨਾ ਜਾਓ। ਜਿਹੜੇ ਏਜੰਟਾਂ ਕੋਲੇ ਲਾਇਸੈਂਸ ਹੈ, ਜਿਹੜੇ ਏਜੰਟਾਂ ਕੋਲੇ ਚੰਗੀਆਂ ਕੰਪਨੀਆਂ ਨੇ ਜਿਹੜੀਆਂ ਵੱਡੀਆਂ, ਤੁਸੀਂ ਸਿਰਫ ਉਹਨਾਂ ਕੋਲੇ ਜਾਓ। ਜੇ ਕਿਸੇ ਦਾ ਇੱਕ ਦਫ਼ਤਰ ਹੈ, ਉਹਦੀ ਵੀ ਤੁਸੀਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰੋ ਵੀ ਭਾਈ ਇਹ ਬੰਦਾ ਇੱਜ਼ਤਦਾਰ ਹੈ, ਇਹਨੇ ਕਿਸੇ ਨਾਲ ਕੋਈ ਠੱਗੀ ਤਾਂ ਨਹੀਂ ਕੀਤੀ। ਇਹ ਬੜਾ ਜ਼ਰੂਰੀ ਹੈ।
ਬਿਲਕੁਲ dalla ਸਾਹਿਬ, ਜਿੱਦਾਂ ਪੁਲਿਸ ਵਾਲੇ ਇਹ ਵੀ ਸਾਨੂੰ ਅਵੇਅਰ ਕਰਦੇ ਆ, ਜਾਗਰੂਕ ਕਰਦੇ ਆ ਵੀ ਤੁਸੀਂ ਘਰ ਦੇ ਵਿੱਚ ਕੋਈ ਅਗਰ ਹਾਊਸ ਹੈਲਪ ਰੱਖਣਾ ਕਿਸੇ ਨੂੰ, ਘਰ ਦੇ ਵਿੱਚ ਕੋਈ ਖਾਣਾ ਬਣਾਉਣ ਵਾਲਾ ਜਾਂ ਕੋਈ ਡਰਾਈਵਰ ਰੱਖਣਾ, ਤੇ ਸਾਨੂੰ ਇਤਲਾਹ ਜ਼ਰੂਰ ਕਰੋ। ਹਾਲਾਂਕਿ ਕਿਰਾਏਦਾਰਾਂ ਬਾਰੇ ਵੀ ਕਿਹਾ ਜਾਂਦਾ। ਤੇ ਇਸੇ ਤਰ੍ਹਾਂ ਬੰਦਾ ਵੀ ਜੇ ਕਿਸੇ ਨੇ ਉਹਨੇ ਆਪਣਾ ਵੀਜ਼ਾ ਅਪਲਾਈ ਕਰਨਾ ਤੇ ਜੇ ਉਹ ਲਾਗੇ ਥਾਣੇ ਤੋਂ ਪਤਾ ਕਰ ਲਵੇ ਵੀ ਭਾਈ ਆਹ ਦਫ਼ਤਰ 'ਚ ਮੈਂ ਆਪਣਾ ਵੀਜ਼ਾ ਅਪਲਾਈ ਕਰਨਾ, ਇਹਦੇ ਖਿਲਾਫ ਕੋਈ ਪਰਚਾ ਤੇ ਨਹੀਂ, ਤੇ ਇਹਦੇ ਵਿੱਚ ਹਰਜ਼ ਵੀ ਕੋਈ ਨਹੀਂ dalla ਸਾਹਿਬ।
ਦੇਖੋ, ਜਦੋਂ ਸਰਕਾਰ ਲਾਇਸੈਂਸ ਦੇ ਦਿੰਦੀ ਹੈ ਨਾ, ਜਦੋਂ ਕਿਸੇ ਏਜੰਟ ਕੋਲੇ ਲਾਇਸੈਂਸ ਹੈ, ਫਿਰ ਉਹਦਾ ਸਾਰਾ ਰਿਕਾਰਡ ਪਿਆ ਸਰਕਾਰ ਕੋਲੇ। ਇਸ ਕਰਕੇ ਜਿਹਦੇ ਕੋਲੇ ਲਾਇਸੈਂਸ ਹੈ, ਸਾਨੂੰ ਉਹਦੇ ਤੇ ਤਾਂ ਭਰੋਸਾ ਕਰਨਾ ਹੀ ਪੈਣਾ। ਇਸ ਕਰਕੇ ਸਾਡੇ ਆਮ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਜਿਹੜੇ ਏਜੰਟਾਂ ਕੋਲੇ ਲਾਇਸੈਂਸ ਹੈ, ਸਿਰਫ ਉਹਨਾਂ ਕੋਲੇ ਕੰਮ ਕਰਾਉਣ ਜਾਓ, ਬਿਨਾਂ ਲਾਇਸੈਂਸ ਵਾਲਿਆਂ ਕੋਲੇ ਨਾ ਜਾਓ। ਜਿਵੇਂ ਬਿਨਾਂ ਲਾਇਸੈਂਸ ਦਾ ਹਥਿਆਰ ਗੈਰ ਕਾਨੂੰਨੀ ਹੈ, ਇਸੇ ਤਰ੍ਹਾਂ ਬਿਨਾਂ ਲਾਇਸੈਂਸ ਦਾ ਏਜੰਟ ਵੀ ਗੈਰ ਕਾਨੂੰਨੀ ਹੈ ਤੇ ਉਹ ਤੁਹਾਡਾ ਨੁਕਸਾਨ ਕਰ ਸਕਦਾ।
ਬਹੁਤ ਵਧੀਆ ਉਦਾਹਰਨ dalla ਸਾਹਿਬ ਤੁਸੀਂ ਦਿੱਤੀ ਹੈ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਸਾਨੂੰ ਸੰਪਰਕ ਕਰ ਸਕਦੇ ਆ, ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ 'ਚ ਅੱਗੇ ਵਧਾਵਾਂਗੇ। ਧੰਨਵਾਦ ਜੀ।